ਇਹ ਅੱਜ ਇੱਕ ਰਿਸ਼ੂ ਨਾਮ ਦੀ ਔਰਤ ਆਪਣੇ ਕੰਮ ਤੇ ਜਾ ਰਹੀ ਸੀ। ਉਹਨੇ ਆਟੋ ਫੜਨਾ ਸੀਗਾ। ਜਦੋਂ ਉਹ ਮੁੰਡੀ ਖਰੜ ਪੈਟਰੋਲ ਪੰਪ ਦੇ ਕੋਲ ਪਹੁੰਚਦੀ ਹੈ ਤੇ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਨੇ ਝਪਟ ਕੇ ਉਹਦਾ ਪਰਸ ਛੀਨ ਲਿਆ, ਜਿਹਦੇ ਵਿੱਚ ਉਹਦੇ ਕੈਸ਼ ਪੈਸੇ ਵਗੈਰਾ ਤੇ ਉਹ ਸੀਗੇ ਤੇ ਉਹਦੇ ਡਿੱਗ ਕੇ ਉੱਥੇ ਸੱਟ ਵੀ ਲੱਗ ਜਾਂਦੀ ਹੈ। ਉਹਨੇ ਕੰਪਲੇਂਟ ਕੀਤੀ ਸੀ, ਜਿਸ ਦੀ ਕੰਪਲੇਂਟ ਦੇ ਆਧਾਰ ਤੇ F I R number sixty nine under section ਤਿੰਨ ਸੌ ਉਨਾਸੀ ਬੀ I P C ਦੇ ਤਹਿਤ ਦਰਜ ਰਜਿਸਟਰ ਕੀਤਾ ਗਿਆ, ਅ, ਜਿਸ ਦੇ ਤਹਿਤ ਹੀ ਅਸੀਂ ਇਹ ਛੇ ਮਾਰਗੀ ਚੌਕ ਤੇ ਅ, ਨਾਕਾ ਲਾਇਆ ਹੋਇਆ ਸੀਗਾ ਤੇ ਉੱਥੋਂ ਸਾਨੂੰ ਅਸੀਂ ਇਸ ਬੰਦੇ ਨੂੰ ਰਾਉਂਡ ਅਪ ਕੀਤਾ ਤੇ ਫਰਦਰ ਇਹਦੀ ਇਨਵੈਸਟੀਗੇਸ਼ਨ ਜਾਰੀ ਹੈ।
ਸਰ, ਕੀ ਕੀ ਸਮਾਨ ਬਰਾਮਦ ਹੋਇਆ ਇੱਥੋਂ?
ਫਿਲਹਾਲ ਤਾਂ ਜਿਹੜਾ ਉਹਦੇ ਕੋਲੋਂ ਪਰਸ ਇਹਨੇ ਅ, ਖੋਇਆ ਸੀਗਾ, ਉਹ ਸਾਨੂੰ ਮਿਲ ਗਿਆ।
ਅਤੇ ਹੋਰ ਸਰ, ਜਿਹੜੇ ਮੋਟਰਸਾਈਕਲ ਜਿਹਦੇ 'ਤੇ ਜਾ ਰਹੇ ਸੀ, ਇਹਦਾ ਆਪਣਾ ਹੀ ਹੈ ਕਿ ਇਹ ਵੀ ਚੋਰੀ ਦਾ ਜੀ?
ਅ, ਇਹ ਦੌਰਾਨੇ ਤਫਤੀਸ਼ ਹੁਣ ਫਰਦਰ ਕੀ ਸਾਹਮਣੇ ਆਉਂਦਾ, ਇਹਦੀ ਵੀ ਡੂੰਘਾਈ ਨਾਲ ਜਾਂਚ ਕੀਤੀ ਜਾਏਗੀ।
ਸਰ, ਪਹਿਲਾਂ ਵੀ ਕੋਈ ਹੈ ਮਾਮਲਾ ਦਰਜ ਇਹ 'ਤੇ ਕੋਈ ਬੰਦੇ ਦਾ?
ਅ, ਫਿਲਹਾਲ ਤਾਂ ਹਾਲੇ ਕੋਈ ਸਾਹਮਣੇ ਇਹੋ ਜਿਹੀ ਚੀਜ਼ ਨਹੀਂ ਆਈ।
ਕੋਈ ਪਹਿਲਾਂ ਵਾਰਦਾਤ ਕੋਈ?
ਹਾਂ, ਇੱਕ ਹੋਈ ਹੈ ਵਾਰਦਾਤ ਮ- ਇਸੇ ਖਰੜ ਦੇ ਇਲਾਕੇ ਦੇ ਵਿੱਚ ਹੀ ਨੌ ਤਰੀਕ ਦੀ, ਜਿਹਦੇ ਵਿੱਚ ਇਹਨੇ ਕਿਸੇ ਔਰਤ ਦਾ ਪਰਸ ਛੀਨ ਲਿਆ ਸੀਗਾ। ਉਹਦੇ ਵਿੱਚ ਉਹਦਾ ਮੋਬਾਈਲ ਵਗੈਰਾ ਵੀ ਸੀਗਾ।
ਅਤੇ ਹੁਣ ਕੋਈ ਸਰ ਅੱਗੇ ਹੋਰ ਕੋਈ ਇਹਦੇ ਕਨੈਕਟੀਵਿਟੀ ਕਿਸੇ ਨਾਲ ਦਿਖਦੀ ਹੋਵੇ?
ਇਹ ਇਹ ਕੱਲ੍ਹ ਇਹਨੂੰ ਅਸੀਂ ਅਹ, ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲਵਾਂਗੇ। ਫਰਦਰ ਰਿਮਾਂਡ ਅਸੀਂ ਫਿਰ ਡੂੰਘਾਈ ਨਾਲ ਤਫਤੀਸ਼ ਕਰਕੇ ਜੋ ਵੀ ਸਾਹਮਣੇ ਹੋਏਗਾ ਉਹਦੇ ਅਕੋਰਡਿੰਗ ਕਾਰਵਾਈ।
ਹੈ ਕਿੱਥੋਂ ਦਾ ਰਹਿਣ ਵਾਲਾ ਜੀ ਇਹ?
ਇਹ ਪਿੱਛੇ ਤੋਂ ਯੂਪੀ ਦਾ ਰਹਿਣ ਵਾਲਾ ਤੇ ਹੁਣ ਹਾਲ ਵਾਸੀ ਇਹ ਦੇਸੂ ਮਾਜਰੇ ਰਹਿ ਰਿਹਾ। ਇਹ ਅੱਜ ਇੱਕ ਰਿਸ਼ੂ ਨਾਮ ਦੀ ਔਰਤ ਆਪਣੇ ਕੰਮ ਤੇ ਜਾ ਰਹੀ ਸੀ। ਉਹਨੇ ਆਟੋ ਫੜਨਾ ਸੀਗਾ। ਜਦੋਂ ਉਹ ਮੁੰਡੀ ਖਰੜ ਪੈਟਰੋਲ ਪੰਪ ਦੇ ਕੋਲ ਪਹੁੰਚਦੀ ਹੈ ਤੇ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਨੇ ਝਪਟ ਕੇ ਉਹਦਾ ਪਰਸ ਛੀਨ ਲਿਆ, ਜਿਹਦੇ ਵਿੱਚ ਉਹਦੇ ਕੈਸ਼ ਪੈਸੇ ਵਗੈਰਾ ਤੇ ਉਹ ਸੀਗੇ ਤੇ ਉਹਦੇ ਡਿੱਗ ਕੇ ਉੱਥੇ ਸੱਟ ਵੀ ਲੱਗ ਜਾਂਦੀ ਹੈ। ਉਹਨੇ ਕੰਪਲੇਂਟ ਕੀਤੀ ਸੀ, ਜਿਸ ਦੀ ਕੰਪਲੇਂਟ ਦੇ ਆਧਾਰ ਤੇ F I R number sixty nine under section ਤਿੰਨ ਸੌ ਉਨਾਸੀ ਬੀ I P C ਦੇ ਤਹਿਤ ਦਰਜ ਰਜਿਸਟਰ ਕੀਤਾ ਗਿਆ, ਅ, ਜਿਸ ਦੇ ਤਹਿਤ ਹੀ ਅਸੀਂ ਇਹ ਛੇ ਮਾਰਗੀ ਚੌਕ ਤੇ ਅ, ਨਾਕਾ ਲਾਇਆ ਹੋਇਆ ਸੀਗਾ ਤੇ ਉੱਥੋਂ ਸਾਨੂੰ ਅਸੀਂ ਇਸ ਬੰਦੇ ਨੂੰ ਰਾਉਂਡ ਅਪ ਕੀਤਾ ਤੇ ਫਰਦਰ ਇਹਦੀ ਇਨਵੈਸਟੀਗੇਸ਼ਨ ਜਾਰੀ ਹੈ।
ਸਰ, ਕੀ ਕੀ ਸਮਾਨ ਬਰਾਮਦ ਹੋਇਆ ਇੱਥੋਂ?
ਫਿਲਹਾਲ ਤਾਂ ਜਿਹੜਾ ਉਹਦੇ ਕੋਲੋਂ ਪਰਸ ਇਹਨੇ ਅ, ਖੋਇਆ ਸੀਗਾ, ਉਹ ਸਾਨੂੰ ਮਿਲ ਗਿਆ।
ਅਤੇ ਹੋਰ ਸਰ, ਜਿਹੜੇ ਮੋਟਰਸਾਈਕਲ ਜਿਹਦੇ 'ਤੇ ਜਾ ਰਹੇ ਸੀ, ਇਹਦਾ ਆਪਣਾ ਹੀ ਹੈ ਕਿ ਇਹ ਵੀ ਚੋਰੀ ਦਾ ਜੀ?
ਅ, ਇਹ ਦੌਰਾਨੇ ਤਫਤੀਸ਼ ਹੁਣ ਫਰਦਰ ਕੀ ਸਾਹਮਣੇ ਆਉਂਦਾ, ਇਹਦੀ ਵੀ ਡੂੰਘਾਈ ਨਾਲ ਜਾਂਚ ਕੀਤੀ ਜਾਏਗੀ।
ਸਰ, ਪਹਿਲਾਂ ਵੀ ਕੋਈ ਹੈ ਮਾਮਲਾ ਦਰਜ ਇਹ 'ਤੇ ਕੋਈ ਬੰਦੇ ਦਾ?
ਅ, ਫਿਲਹਾਲ ਤਾਂ ਹਾਲੇ ਕੋਈ ਸਾਹਮਣੇ ਇਹੋ ਜਿਹੀ ਚੀਜ਼ ਨਹੀਂ ਆਈ।
ਕੋਈ ਪਹਿਲਾਂ ਵਾਰਦਾਤ ਕੋਈ?
ਹਾਂ, ਇੱਕ ਹੋਈ ਹੈ ਵਾਰਦਾਤ ਮ- ਇਸੇ ਖਰੜ ਦੇ ਇਲਾਕੇ ਦੇ ਵਿੱਚ ਹੀ ਨੌ ਤਰੀਕ ਦੀ, ਜਿਹਦੇ ਵਿੱਚ ਇਹਨੇ ਕਿਸੇ ਔਰਤ ਦਾ ਪਰਸ ਛੀਨ ਲਿਆ ਸੀਗਾ। ਉਹਦੇ ਵਿੱਚ ਉਹਦਾ ਮੋਬਾਈਲ ਵਗੈਰਾ ਵੀ ਸੀਗਾ।
ਅਤੇ ਹੁਣ ਕੋਈ ਸਰ ਅੱਗੇ ਹੋਰ ਕੋਈ ਇਹਦੇ ਕਨੈਕਟੀਵਿਟੀ ਕਿਸੇ ਨਾਲ ਦਿਖਦੀ ਹੋਵੇ?
ਇਹ ਇਹ ਕੱਲ੍ਹ ਇਹਨੂੰ ਅਸੀਂ ਅਹ, ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲਵਾਂਗੇ। ਫਰਦਰ ਰਿਮਾਂਡ ਅਸੀਂ ਫਿਰ ਡੂੰਘਾਈ ਨਾਲ ਤਫਤੀਸ਼ ਕਰਕੇ ਜੋ ਵੀ ਸਾਹਮਣੇ ਹੋਏਗਾ ਉਹਦੇ ਅਕੋਰਡਿੰਗ ਕਾਰਵਾਈ।
ਹੈ ਕਿੱਥੋਂ ਦਾ ਰਹਿਣ ਵਾਲਾ ਜੀ ਇਹ?
ਇਹ ਪਿੱਛੇ ਤੋਂ ਯੂਪੀ ਦਾ ਰਹਿਣ ਵਾਲਾ ਤੇ ਹੁਣ ਹਾਲ ਵਾਸੀ ਇਹ ਦੇਸੂ ਮਾਜਰੇ ਰਹਿ ਰਿਹਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।